ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਆਪਾਂ ਜਾਣਕਾਰੀ ਵਾਲੀਆਂ ਵੀਡੀਓ ਬਣਾਉਣੇ ਰਹਿੰਦੇ ਆ, ਸੋ ਇਸ ਵਾਰ ਵੀ ਤੁਹਾਡੇ ਲਈ ਬਹੁਤ ਵਧੀਆ ਵੀਡੀਓ ਆਪਾਂ ਬਣਾਈ ਆ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਸਾਰੀ ਜਾਣਕਾਰੀ ਮਿਲ ਸਕੇ। ਦੋਸਤੋ, ਇਸ ਤੋਂ ਪਹਿਲਾਂ ਵਾਲੀ ਵੀਡੀਓ 'ਚ ਆਪਾਂ ਨੇ ਜਿਹੜਾ ਆਂਡੇ ਪਰਪਜ਼ ਲਈ ਆਪਾਂ ਮੁਰਗੀਆਂ ਪਾਲਦੇ ਹਾਂ, ਬੱਚਾ ਪਾਉਂਦੇ ਹਾਂ, ਉਹਦੇ ਲਈ ਦੋ ਮਾਡਲ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ ਸੀ ਕਿ ਕਿਹੜੇ-ਕਿਹੜੇ ਮਾਡਲਾਂ ਰਾਹੀਂ ਆਪਾਂ ਮੁਰਗੀ ਪਾ ਪਾ ਸਕਦੇ ਹਾਂ, ਬੱਚਾ ਪਾ ਸਕਦੇ ਹਾਂ ਕਿਹੜੇ ਮਹੀਨੇ 'ਚ। ਸੋ ਅੱਜ ਜਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਉਹ ਹੈ ਜਿਹੜੇ ਵੀਰ ਮੀਟ ਪਰਪਜ਼ ਲਈ ਪਾਲਦੇ ਨੇ, ਉਹ ਆਪਾਂ ਕਿਸ ਮਹੀਨੇ ਪਾ ਸਕਦੇ ਹਾਂ, ਕਿਸ ਤਰ੍ਹਾਂ ਵੇਚ ਸਕਦੇ ਹਾਂ। ਸੋ ਉਹ ਸਾਰਾ ਕੁਝ ਆਪਾਂ ਇਸ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੋਸਤੋ, ਜਿਹੜੇ ਵੀਰ ਜਿਹੜਾ ਮੁਰਗੀ ਪਾਲਣ ਮੀਟ ਪਰਪਜ਼ ਲਈ ਕਰਦੇ ਨੇ, ਉਹਦੇ ਲਈ ਤੁਸੀਂ ਲਗਭਗ ਜਾਣਦੇ ਹੋ ਜਿਹੜੀ ਬਰੀਡ ਪਾਈ ਜਾਂਦੀ ਆ, ਉਹ ਆਪਾਂ ਡਬਲ ਐਫ ਜੀ ਵੀ ਪਾ ਸਕਦੇ ਹਾਂ। ਦੇਸੀ ਮੀਟ ਦੇ ਆਪਾਂ ਜੇ ਗੱਲ ਗੱਲ ਕਰੀਏ ਤੇ ਜਿਹੜਾ ਡਬਲ ਐਫ ਜੀ weight ਵਧੀਆ ਕਰਦੀ ਆ, ਐਫ ਜੀ ਬਰੀਡ ਵੀ ਜਿਹੜੀ weight ਵਧੀਆ ਕਰਦੀ ਆ। ਸੋ ਇਹ ਦੋਨੇ ਤਿੰਨੇ ਬਰੀਡਾਂ ਪਾ ਕੇ ਆਪਾਂ ਮੀਟ ਪਰਪਜ਼ ਲਈ ਜਿਹੜਾ ਕੰਮ ਕਰ ਸਕਦੇ ਹਾਂ। ਸੋ ਜਿਹੜਾ ਮੀਟ ਦਾ ਰੇਟ ਆ ਇਹਦਾ ਪੂਰਾ ਸਾਲ ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ ਤੱਕ ਆਮ ਰਹਿੰਦਾ, ਹੋ ਸਕਦਾ ਕਿਸੇ ਏਰੀਏ 'ਚ ਚਾਰ ਸਾਢੇ ਚਾਰ ਸੌ ਵੀ ਹੋ ਜਾਂਦਾ ਹੋਵੇ। ਸੋ ਇਹ ਪੂਰਾ ਸਾਲ ਚੱਲਣ ਵਾਲਾ ਕੰਮ ਆ। ਦੋਸਤੋ, ਇਹ ਆਪਾਂ ਬੱਚਾ ਕਦੇ ਵੀ ਪਾ ਸਕਦੇ ਹਾਂ, ਪਰ ਇਹਦੇ ਲਈ ਜਿਹੜਾ ਸਹੀ ਟਾਈਮ ਆ ਉਹ ਟਾਈਮ ਆ ਮਾਰਚ ਅਪ੍ਰੈਲ, ਫਰਵਰੀ ਮਾਰਚ ਅਪ੍ਰੈਲ, ਇਹ ਤਿੰਨ ਮਹੀਨਿਆਂ 'ਚ ਆਪਾਂ ਪਾ ਸਕਦੇ ਹਾਂ। ਉਹ ਅੱਗੇ ਜਾ ਕੇ ਜਦੋਂ ਸਰਦੀ ਆਊ ਤਾਂ ਇਹਦਾ ਰੇਟ ਵੀ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਗਰਮੀ 'ਚ ਥੋੜ੍ਹਾ ਬਹੁਤਾ ਘੱਟ ਵੀ ਜਾਂਦਾ ਗਾ। ਅਗਰ ਆਪਾਂ ਸਰਦੀਆਂ ਦੀ ਗੱਲ ਕਰੀਏ ਤਾਂ ਸਰਦੀ ਵਿੱਚ ਇਹਦਾ ਰੇਟ ਬਹੁਤ ਸੋਹਣਾ ਹੁੰਦਾ ਗਾ। ਜਿਹੜੇ ਮੁਰਗੇ ਦੀ ਕੀਮਤ ਆ ਉਦੋਂ ਸਰਦੀਆਂ 'ਚ ਸੱਤ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਚਲੀ ਜਾਂਦੀ ਆ। ਜਿਹੜੀ ਮੁਰਗੀ ਦੀ ਕੀਮਤ ਆ ਉਹ ਚਾਰ ਸੌ ਤੋਂ ਲੈ ਕੇ ਪੰਜ ਸਾਢੇ ਪੰਜ ਸੌ ਤੱਕ ਵੀ ਚਲੀ ਜਾਂਦੀ ਆ।
ਸੋ ਅਗਰ ਆਪਾਂ ਸੌ ਪੀਸ ਪਾਉਣੇ ਆ ਤਾਂ ਉਹਨਾਂ 'ਚੋਂ ਪੱਚੀ ਤੀਹ ਜਿਹੜੇ ਮੁਰਗੇ ਨਿਕਲਣਗੇ, ਉਹ ਆਪਾਂ ਸੇਲ ਕਰ ਸਕਦੇ ਹਾਂ ਵਧੀਆ ਪ੍ਰਾਈਸ 'ਤੇ। ਉਹ ਜਿਹੜਾ ਸਾਰਾ ਖਰਚਾ ਹੋਇਆ ਹੋਊ ਤੁਹਾਡਾ ਇਹਨਾਂ ਨੂੰ ਪਾਲਣ 'ਤੇ, ਰੱਖ ਰਖਾਵ 'ਤੇ, ਫੀਡ 'ਤੇ, ਉਹ ਜਿਹੜੇ ਮੁਰਗੇ ਨੇ ਉਹ ਸਾਰਾ ਕੁਛ ਤੁਹਾਨੂੰ ਜਿਹੜੇ ਪੈਸੇ ਨੇ ਉਹ ਵਾਪਸ ਦੇ ਦੇਣਗੇ। ਅੱਗੇ ਤੁਹਾਡੀ ਮੁਰਗੀਆਂ ਤੋਂ ਇਨਕਮ ਆ। ਸਿਆਲ 'ਚ ਤੁਸੀਂ ਆਂਡਾ ਵੀ ਵੇਚ ਸਕਦੇ ਹੋ ਅਤੇ ਉਹ ਅਗਰ ਤੁਸੀਂ ਮੁਰਗੀਆਂ ਵੇਚਣੀਆਂ ਚਾਹੋ ਤਾਂ ਸਿਆਲ 'ਚ ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ ਤੱਕ ਆਰਾਮ ਨਾਲ ਦੇਸੀ ਮੁਰਗੀ ਜਿਹੜੀ ਉਹ ਵਿਕ ਜਾਂਦੀ ਆ। ਇਸ ਤਰ੍ਹਾਂ ਤੁਸੀਂ ਜਿਹੜਾ ਮੁਰਗੀਆਂ ਨੂੰ ਵੀ ਸੇਲ ਕਰ ਸਕਦੇ ਹੋ। ਅਤੇ ਜਦੋਂ ਆਪਾਂ ਬੱਚਾ ਲੈਣਾ, ਉਹ ਗੌਰ ਰੱਖਣੀ ਆ ਕਿ ਬੱਚਾ ਵਧੀਆ ਹੋਵੇ ਤਾਂ ਕਿ ਉਹ ਸਹੀ weight gain ਕਰੇ। ਸਹੀ weight gain ਕਰਨ ਤੋਂ ਬਾਅਦ ਆਪਾਂ ਜਿਹੜਾ ਉਹਨੂੰ ਸਹੀ ਪੈਸਿਆਂ 'ਤੇ ਵੇਚ ਸਕਦੇ ਹਾਂ। ਜੇਕਰ ਆਪਾਂ ਬੱਚਾ ਸਹੀ ਨਹੀਂ ਲਵਾਂਗੇ ਤਾਂ ਉਹਨੇ ਪੂਰਾ weight ਨਹੀਂ ਲੈਣਾ, ਅੱਗੇ ਆਪਾਂ ਨੂੰ ਜਿਹੜਾ ਪ੍ਰੋਫਿਟ ਆ ਉਹ ਕਾਫੀ ਘੱਟ ਜੂਗਾ। ਸੋ ਇਹਨਾਂ ਗੱਲਾਂ ਕੰਨੀ ਆਪਾਂ ਨੂੰ ਜ਼ਿਆਦਾਤਰ ਜਿਹੜਾ ਧਿਆਨ ਦੇਣਾ ਪਊਗਾ ਤਾਂ ਜੋ ਆਪਾਂ ਨੂੰ ਸਹੀ ਪ੍ਰੋਫਿਟ ਹੋ ਸਕੇ। ਸੋ ਦੋਸਤੋ, ਇੱਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੁਹਾਡੇ ਲਈ ਆਪਾਂ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿੰਦੇ ਹਾਂ ਅਤੇ ਕਿਸੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਦੀ ਲੋੜ ਹੋਵੇ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਉਸ ਵਿਸ਼ੇ 'ਤੇ ਵੀਡੀਓ ਬਣਵਾ ਸਕਦੇ ਹੋ। ਸੋ ਜਾਣਕਾਰੀ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰੇ ਵੀਰਾਂ ਦਾ ਵੀਡੀਓ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।